ਮਤਲਬ ਕੀ ਨਾਮ ਤੁਹਾਡਾ? ਵੀਰ ਜੀ ਸੰਗ। ਕੀ ਕੰਮ ਹੈ ਤੁਹਾਡਾ? ਦੇਖੋ ਜੀ ਇਹ ਰੋਟੀ ਖਾਣ ਗਏ ਹੀ ਤੇ ਨਾ ਹੁਣ ਤੋ ਹਣਾ ਤੇ ਬਾਅਦ ਦੇ ਵਿੱਚ ਮੇਰਾ ਪੀਰ ਸਾਨੂੰ ਇੱਕੋ ਫੋਨ ਗਿਆ ਤੁਹਾਡੀ ਠੂਗੀ ਅੱਗ ਲੱਗੀ ਆ। ਪਾਣੀ ਪਤਾ ਮਨ ਕਿ ਪੀਏ। ਤਾਂ ਹੋਮ ਕੀ ਸਿੱਥੇ ਕਰਦੇ? ਇੱਥੇ ਗੋੜ ਦਾ ਕੰਮ ਹੀ ਮੇਰਾ। ਗੋੜਾ ਵਾਲਾ ਵੀ ਇੰਨਾ ਹੀ ਵੱਡਾ। ਹਾਂ ਜੀ। ਤੁਹਾਨੂੰ ਬਖਬਾਰਾਂ ਸਾਰੋ ਦੋਸਤ।

ਸੱਬੀ ਕੋਰੇ ਮੈ ਕੀ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਿਆ ਪਤਾ ਨਹੀਂ ਪਾ ਦੇ ਤਾਂ ਫੋਨ ਗਿਆ ਵਹਾਨੂੰ ਤਾਂ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਤੇ ਨਹੀਂ ਰੋਟੀ ਖਾਣ ਗਏ ਕਾ ਬਾਅਦ ਚ ਪਤਾ ਲੱਗ ਕਿਹਨੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁਰ ਦੇਤੀ ਦਾ ਉਹ ਗੱਲ ਹੀ ਹੋਇਆ ਹੋਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਹਾਂ ਪਤਾ ਨਹੀਂ ਲੱਗਦਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤ ਆ ਤੇ ਹੋਈ ਇਹਨਾਂ ਤੇ ਉਹਦੇ ਨਦਸ਼ਿਰ ਪਾੜ ਦਿੱਤਾ ਬਹੁਤ ਸੱਤਾਂ ਲੱਗੀਆਂ ਹਾਂਜੀ ਉਹ ਤਾਂ ਸੁਣਾਈ ਨਹੀਂ ਕਿ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਨਾ ਪਤਾ ਨਹੀਂ ਲੱਗਦਾ ਮੇਸਕਾਨ ਬਹੁਤ ਜ਼ਿਆਦਾ ਹੋਇਆ ਵਾ ਬਹੁ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰ ਜੋ ਵੀ ਹਾਂਜੀ ਤੁਹਾਨੂੰ ਇੱਥੇ ਹੀ ਤਾਂ ਹੈ ਤੇ ਇੱਥੇ ਪੜਾਈ ਤੇ ਆ ਕੋ ਹਾਂ ਦਾਵਤਾਂ ਹੀ ਫਰਾਤੀ ਕਰਦਾ ਤੇ ਆਪਣੇ ਰਾਖੀ ਕਰਨ ਦਾ ਬਜੂਦ ਨਹੀਂ ਦਈ ਰੋ ਨਾ ਹਾਂ ਜੀ ਠੀਕ ਭਾਈ ਮੈਂ ਨਾ ਹਾਂ ਦੱਬ ਜਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਤੁਹਾਡੇ ਨਾਲ ਤਾਂ ਹੋਇਆ ਵੀ ਇਹ ਰੋਟੀ ਖਾਨ ਚੱਲ ਗਿਆ ਤੁਹਾਨੂੰ ਤੁਹਾਡੇ ਕਿ ਲੱਗਦੇ ਹਾਂ ਜੀ ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗ ਗਿਆ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਇਹਨੇ ਬੰਦੇ ਇਟਾ ਪਾਉਂਦੇ ਫਿਰਿੰਦਾ ਨੇ ਫੋਨ ਕੀਤਾ ਤੁਹਾਡੇ ਝੂਗੀਆਂ ਉੱਪਰ ਲੱਗ ਗਈ ਜੇ ਲੱਗ ਗਈ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਬੰਜਨਾਂ ਵੀ ਇਥੇ ਦਾਤਰ ਦੋਤਰ ਲੈ ਕੇ ਆਏ ਆ ਤੇ ਫਿਰ ਇਹਨੇ ਝੂਗੀਆਂ ਉੱਪਰ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਹਨ ਪਛਾਣਿਆ ਨਹੀਂ ਪੜੇ ਇਹਨੇ ਸਾਡ ਨੂੰ ਨਿਕਲ ਜਾਈ ਦੇਣਾ ਇਹਦੇ ਰੋਜ਼ਗਾਰ ਹੀ ਚੁੱਕੀ ਤੇ ਇਹ ਤੋਂ ਕੰਮ ਜ਼ਿਆਦਾ ਕਰਦਾ ਜਨ ਲਗ ਜਾਗਾ ਜੀ ਕੀ ਕੰਮ ਕੀ ਕੰਮ ਇਹਨਾਂ ਦਾ ਲੈਣੇ ਦਾ ਜਿਆ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਪੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਉੱਤੇ ਤੁੰਨ ਨੂੰ ਅੱਗ ਲੱਗੇ ਹਾਂਜੀ ਮੰਗ ਕੀ ਕਰਦੇ ਕੋਈ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆ ਗਏ ਇਹਨਾਂ ਨੇ ਪੜ੍ਹੇ ਜਾਣਾ ਮੈਂ ਤਾਂ ਪੜ੍ਹ ਕੇ ਦਿੱਤੀ ਕੰਮ ਲੈਟ ਦਿੱਤੀ ਬਾਜੀ ਕਿਹਨਾਂ ਦਾ ਦਾ ਮੇਰਾ ਨਾਮ ਬਲਵਿੰਦਰ ਸਿੰਘ ਹੈ ਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਆਈਐਸਟੀ ਸੈੱਲ ਪੰਜਾਬ ਤੇ ਸਾਡੇ ਜਿਹੜਾ ਵਾ ਪੀਐਸ ਖਾਣਾ ਸਿਹਰ ਬੰਦਰ ਪੈਂਦਾ ਵਾ ਉਸ ਚੌਂਕੀਰ ਚਵਾਲ ਤੇ ਇਹ ਹਰ ਚਵਾਲ ਪੁਰਾਣੇ ਥੰਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 11 12 ਸਾਡੇ 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ 3:10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਬਾਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਡਾ ਪੀ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਾਮ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨੀ ਜਾ ਗਈ ਹੈ ਜਦੋਂ ਦਾ ਤੇ ਸਾਨੂੰ ਅੱਗ ਲੱਗ ਗਈ ਆ ਬਹੁਤ ਜ਼ਿਆਦੀ ਮਤਲਬ ਅੱਗ ਬਲ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬਰੰਦਰਾ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਤੇ ਜਿਹੜੇ ਘਠਾਵਾ ਇੱਥੇ ਭੱਠੇ ਦੀ ਲੇਬਰ ਜਿਹੜੀ ਆ ਇਹ ਸਤੀਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇੱਟਾਂ ਦਾ ਕੰਮ ਕਰਦੇ ਆ ਜੀ ਇਹ ਪਿਛੇ ਧੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਸੇਮੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਲੱਗਦਾ ਇਹ ਅੱਗ ਲੱਹੀ ਗਈ ਕਿਸੇ ਦੀ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਕਰਕੇ ਨਹੀਂ ਲੱਗੀ ਹਾਂ ਕੰਪਲੀਟ ਦਿੱਖੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਤਾਂ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ गोड़ बना के मतलब रखया ही इन्होने दो क्विंटल गोरे ही कुछ बिस्तरे ही कोई और सामान भी हैगा ही है। जी इंडिया क्राइम न्यूज़ जुल्म के खिलाफ जंग आप देख रहे हैं इंडिया क्राइम न्यूज़